ਕੀ ਤੁਹਾਡਾ ਕਾਰੋਬਾਰ ਕੀ ਚੱਲਦਾ ਜੀ?
ਸਾਡਾ ਕਾਰੋਬਾਰ ਜੀ ਚੱਲ ਰਿਹਾ ਏ ਭੀਖ ਦੇ ਸਿਰ ਤੇ।
ਓ ਓ ਆਈਫੋਨ ਵੀ ਆ ਕੋਲ।
ਹੋ ਹੋ ਹਾਂਜੀ, ਸਟ੍ਰੀਕ ਪਾਣਾ ਨਾ ਡੇਲੀ ਡੇਲੀ।
ਓ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਅਨਮੋਲ ਤੇ ਨਾਲ ਮੇਰੇ ਬੈਠੇ ਹੋਏ ਆ ਜੀ ਬਹੁਤ ਹੀ ਵੱਡੀ ਸ਼ਖਸੀਅਤ ਦੇ ਬੰਦੇ ਸਚਿਨ ਅਰੋੜਾ ਜੀ। ਇਹਨਾਂ ਨਾਲ ਗੱਲ ਕਰਦੇ ਹਾਂ ਅੱਜ। ਕਿੱਦਾਂ ਦਾ ਲੱਗਿਆ ਜੀ ਤੁਹਾਨੂੰ ਸਾਡੇ ਚੈਨਲ ਤੇ ਆਣ ਕੇ?
ਬਹੁਤ ਵਧੀਆ ਲੱਗਾ ਜੀ, ਤੁਹਾਡਾ ਚੈਨਲ ਬਹੁਤ ਵਧੀਆ ਚੈਨਲ ਹੈ। ਤੋ ਮੈਂ ਗੁਜ਼ਾਰਿਸ਼ ਕਰਦਾ, ਤੁਸੀਂ ਮੈਨੂੰ ਸੱਦਿਆ, ਬਹੁਤ ਆਭਾਰੀ ਹਾਂ ਤੁਹਾਡਾ, ਧੰਨਵਾਦ ਜੀ। ਹਾਂਜੀ,
ਕੀ ਤੁਹਾਡਾ ਕਾਰੋਬਾਰ ਕੀ ਚੱਲਦਾ ਜੀ?
ਸਾਡਾ ਕਾਰੋਬਾਰ ਜੀ ਚੱਲ ਰਿਹਾ ਏ ਭੀਖ ਦੇ ਸਿਰ ਤੇ। 10 ਸਾਲ ਹੋ ਗਏ ਜੀ ਮੈਨੂੰ ਭੀਖ ਮੰਗਦੇ ਨੂੰ, ਤਾਂ ਬਹੁਤ ਵਧੀਆ ਕਾਰੋਬਾਰ ਚੱਲ ਰਿਹਾ, ਵਧੀਆ ਹੈ, ਆਲੀਸ਼ਾਨ ਕੋਠੀਆਂ ਬੰਗਲੇ ਬਣਾ ਰਹੇ ਹਾਂ, ਕੰਮ ਚੱਲ ਰਿਹਾ।
ਓ ਓ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡਾ ਸਰੀਰ ਦੇ ਹਿਸਾਬ ਨਾਲ ਤੁਹਾਨੂੰ ਭੀਖ ਮੰਗਣੀ ਚਾਹੀਦੀ ਜਾਂ ਮਿਹਨਤ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ, ਸਰੀਰ ਤਾਂ ਜਿਮ ਵੀ ਜਾਣਾ, ਮੈਂ ਜਿਮ ਵੀ ਜਾਣਾ, ਭੀਖ ਦੇ ਸਿਰ ਤੇ ਜਿਮ ਵੀ ਜਾਈਦਾ।
ਓ ਓ ਠੀਕ।
2000 3000 ਜਿਮ, ਕੋਈ ਟੈਨਸ਼ਨ ਨਹੀਂ ਹੈਗੀ।
ਦਿਨ ਦੇ ਕਿੰਨੇ ਕੁ ਭੀਖ ਦੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ?
5 ਤੋਂ 6000 ਰੁਪਇਆ ਤਾਂ ਸਾਡੇ ਲਈ ਆਮ ਆ, 5-6000 ਕੁਛ ਜ਼ਿਆਦਾ ਨਹੀਂ ਹੈਗਾ ਸਾਡੇ ਲਈ।
ਓ ਓ ਇੱਕ ਦਿਨ ਦੇ ਵਿੱਚ?
ਹਾਂ, 2-3 ਹਜ਼ਾਰ ਦਾ ਤੇਲ ਤਾਂ ਮੇਰੀ ਗੱਡੀ ਖਾ ਜਾਂਦੀ ਜਦੋਂ ਮੈਂ ਵੱਖਰੀ ਵੱਖਰੀਆਂ ਜਗ੍ਹਾ ਤੇ ਜਾਣਾ ਹੁੰਦਾ ਭੀਖ ਲੈਣ।
ਓ ਭੀਖ ਵੀ ਗੱਡੀ ਤੇ ਮੰਗਣ ਜਾਂਦੇ ਹੋ?
ਨਹੀਂ, ਮਤਲਬ ਜਿੱਦਾਂ ਹੁਣ ਰੋਡ ਤੇ ਜਾਣਾ ਹੈ, ਗਰਮੀ ਦੇਖੋ ਕਿੰਨੀ ਹੈ, ਫਿਰ ਉਹ ਜਾਣਾ ਪੈਂਦਾ ਬਾਈ ਰੋਡ, ਟੈਕਸੀ ਵੀ ਕਰਾਂਗਾ ਮੇਰੇ ਭੀਖ ਦੇ ਪੈਸੇ। ਪਰ ਮੈਨੂੰ ਮਹਿਸੂਸ ਆਪਣੀ ਗੱਡੀ 'ਚ ਏਸੀ Song ਵਗੈਰਾ ਸੁਣਦੇ ਜਾਣਾ, ਫਿਰ ਸਾਈਡ ਤੇ ਲਗਾ ਦੇਣਾ ਜਿੱਥੇ ਕਿਤੇ ਜਾਣਾ।
ਕਦੀ ਕਿਸੇ ਨੇ ਕਿਹਾ ਨਹੀਂ ਵੀ ਮਤਲਬ ਐਡਾ ਸੋਹਣਾ ਰੱਬ ਨੇ ਤੁਹਾਨੂੰ ਸਰੀਰ ਦਿੱਤਾ ਤੇ
ਹਾਂਜੀ, ਵਧੀਆ ਗੱਲ ਹੈ, ਰੱਬ ਨੇ ਸਰੀਰ ਦਿੱਤਾ, ਸਾਂਭਿਆ ਹੋਇਆ ਹੈ, ਭੀਖ ਮੰਗ ਮੰਗ ਕੇ ਸਾਂਭ ਰਿਹਾ ਇਹਨੂੰ, ਗਲਤ ਗੱਲ ਹੈ? ਬਹੁਤ ਵਧੀਆ ਅਸੀਂ ਸਾਂਭੇ ਸਰੀਰ।
ਕਦੀ ਕਿਸੇ ਨੇ ਰੋਡ ਤੇ ਕਿਹਾ ਨਹੀਂ ਤੁਹਾਨੂੰ ਵੀ ਮਤਲਬ ਤੁਸੀਂ ਕਿਉਂ ਭੀਖ ਮੰਗਦੇ ਹੋ ਜਾਂ ਕਿੱਦਾਂ?
ਕਹਿੰਦੇ ਨੇ, ਬਹੁਤ ਸਾਰੇ ਕਹਿੰਦੇ ਨੇ, ਕਈ ਦਾ ਸਾਡਾ ਕੰਮ ਹੈ, ਕਾਰੋਬਾਰ ਹੈ ਸਾਡਾ, ਸਾਡਾ ਕਾਰੋਬਾਰ ਹੈ, ਹਰ ਕੋਈ ਆਪੋ ਆਪਣਾ ਕਾਰੋਬਾਰ ਕਰਦਾ, ਦਿਹਾੜੀ ਵਾਲੇ ਦਿਹਾੜੀ ਕਰ ਰਹੇ, ਅਸੀਂ ਭੀਖ ਮੰਗ ਰਹੇ।
ਕਦੋਂ ਤੋਂ ਸਟਾਰਟ ਕੀਤਾ ਜੀ ਇਹ ਕੰਮ?
ਇਹ ਮੈਂ ਕੀਤਾ ਸੀ 2007 ਤੋਂ।
ਠੀਕ ਹੈ ਜੀ।
ਹਾਂਜੀ, ਹੁਣ ਜੱਦੀ ਪੁਸ਼ਤੀ ਚੱਲੇਗਾ।
2007। ਇਕੱਲੇ ਹੋ ਜਾਂ ਨਾਲ ਵੀ ਆਏ? ਇਕੱਲੇ ਹੋ?
ਨਹੀਂ, ਸਾਡੀ ਟੀਮ ਹੈ, ਦੋ ਬ੍ਰਦਰ ਆ ਮੇਰੇ, ਉਹ ਵੀ ਨਾਲ ਹੀ ਅਸੀਂ ਇਕੱਠੇ ਹੋਈਦਾ, ਵੱਖੋ ਵੱਖੀ ਉਹ ਆਪਣੇ ਸਟੇਸ਼ਨ ਤੇ ਉਹ।
ਓ ਅੱਛਾ, ਇਹਦਾ ਮਤਲਬ ਵੀ ਸਾਰਾ ਪਰਿਵਾਰ ਹੀ ਇਹ ਕੰਮ ਤੇ ਲੱਗਾ ਹੋਇਆ।
ਹਾਂਜੀ ਹਾਂਜੀ, ਵਧੀਆ ਕੰਮ ਹੈ, ਦੱਸੋ ਇਹ ਕਿਹੜਾ ਮਾੜਾ ਕੰਮ ਹੈ?
ਠੀਕ ਹੈ,
ਅਸੀਂ ਪੜ੍ਹੇ ਲਿਖੇ ਘੱਟ ਆ, ਡਿਗਰੀ ਨਹੀਂ ਹੈਗੀ ਕੋਲ ਕੋਈ, ਤਾਂ ਵਧੀਆ ਕੰਮ ਲੱਭ ਗਿਆ ਸਾਨੂੰ। ਕਿਸੇ ਨੇ ਸੁਜੈਸਟ ਕੀਤਾ ਸੀ, ਸਾਡਾ ਵੀ ਕੋਈ ਫਰੈਂਡ ਹੀ ਆ, ਕਰਦਾ ਸੀ ਕੰਮ, ਉਹਨੇ ਕਿਹਾ ਕਰੋ, 2 ਦਿਨ ਕਰਕੇ ਦੇਖਿਆ, ਵਧੀਆ ਲੱਗਾ।
ਠੀਕ ਹੈ।
ਹਾਂਜੀ, ਖਰਚੇ ਵੀ ਪੂਰੇ ਹੋ ਰਹੇ।
ਫਿਰ ਤਾਂ ਉਹਨੇ ਯਾਰ ਤੁਹਾਡੇ ਨੇ ਤੁਹਾਨੂੰ ਚੰਗੀ ਸਲਾਹ ਨਹੀਂ ਦਿੱਤੀ, ਮਾੜੀ ਸਲਾਹ ਦਿੱਤੀ।
ਨਹੀਂ ਨਹੀਂ, ਚੰਗੀ ਮਾੜੀ ਸਲਾਹ ਦੇਖੋ ਜੀ, ਮਾੜੀ ਸਲਾਹ ਤਾਂ ਕਿਹੜਾ ਨਸ਼ੇ ਬਾਰੇ ਤਾਂ ਉਹਨੇ ਮੈਨੂੰ ਕਿਹਾ ਨਹੀਂ ਨਸ਼ਾ ਕਰ, ਚੰਗੀ ਸਲਾਹ ਦਿੱਤੀ, ਕਮਾਉਣ ਬਾਰੇ ਦੱਸਿਆ ਕਿ ਇੱਦਾਂ ਕਮਾ। ਉਹਦੀ ਵੀ ਕੋਠੀ ਬੰਗਲੇ, ਅਸੀਂ ਇਕੱਠੇ ਸ਼ਾਮਾਂ ਨੂੰ ਪੈਗ ਸ਼ੈਗ ਲਾਉਂਦੇ।
ਪੈਗ ਸ਼ੈਗ ਵੀ ਲਾਉਂਦੇ ਹੋ? ਠੀਕ ਹੈ ਜੀ।
ਵੈਲੈਂਟਾਈਨ, ਸਿਗਨੇਚਰ, ਮਹਿੰਗੀ ਮਹਿੰਗੀ ਬੋਤਲ ਚੱਲਦੀ ਸਾਡੇ ਤਾਂ।
ਓ ਠੀਕ ਹੈ ਜੀ, ਠੀਕ ਹੈ।
ਹਾਂ, ਹੁਣ ਉਹ ਪੀਂਦਾ ਰਹਿੰਦਾ ਹੈ ਜਿਹੜਾ ਕਰਨ ਔਜਲਾ ਨਹੀਂ ਕਹਿੰਦਾ, 1.25 ਲੱਖ ਦੀ ਸੀ ਵਿਸਕੀ ਮਕੈਲਨ ਲਈ।
ਓ
ਹੁਣ ਭੀਖ ਚੱਲਦੀ ਹੈ, ਉਹਦੇ ਲਈ ਅਸੀਂ ਸੋਚ ਰਹੇ ਹਾਂ ਕਿਸੇ ਦੂਰੋਂ ਵੱਡੇ ਕਲਾਕਾਰ ਕੋਲ ਭੀਖ ਮੰਗੀਏ।
ਐਡੇ ਐਡੇ ਤਗੜੇ ਭਿਖਾਰੀ ਹੋ ਕੇ ਤੇ ਸਾਡੇ ਨਿੱਕੇ ਜਿਹੇ ਚੈਨਲ ਤੇ ਆਉਣ ਦਾ ਤੁਹਾਡਾ ਕੀ ਮਕਸਦ ਸੀ?
ਹਾਂਜੀ ਹਾਂਜੀ, ਦੇਖੋ ਜੀ, ਮੈਂ ਵੀ ਇੱਕ ਭਿਖਾਰੀ ਹਾਂ, ਤੋਂ ਮੈਂ ਗਰੀਬਾਂ ਬਾਰੇ ਸੋਚਦਾ।
ਮੇਰੀ ਆਦਤ ਆ।
ਆਪ ਭਿਖਾਰੀ ਹੋ ਕੇ ਵੀ ਗਰੀਬਾਂ ਦਾ ਸੋਚਦੇ ਹੋ ਤੁਸੀਂ।
ਹਾਂਜੀ ਹਾਂਜੀ, ਸੋਚ ਸਕਦਾ, ਕਿਉਂਕਿ ਮੈਂ ਵੀ ਗਰੀਬ ਸੀ ਕਿਸੇ ਟਾਈਮ ਤੇ। ਮੇਰੇ ਕੋਲ ਪਾਉਣ ਲਈ ਪੈਰਾਂ 'ਚ ਚੱਪਲ ਨਹੀਂ, ਤੇ ਅੱਜ ਦੇਖੋ ਨਾਈਕੀ ਵੀ ਪਾ ਸਕਦਾ ਓਰੀਜਨਲ।
ਠੀਕ।
ਮੈਂ ਸ਼ੋਪਿੰਗ ਕਰਦਾ ਸ਼ਾਮਾਂ ਨੂੰ ਪਿਊਮਾ 'ਚ। ਹਾਂਜੀ।
ਸੋਚਣ ਤੇ ਤੁਹਾਨੂੰ ਲੱਗਦਾ ਨਹੀਂ ਹੈ ਵੀ ਇਹ ਕੰਮ ਮਾੜਾ?
ਨਾ ਨਾ ਜੀ, ਕੋਈ ਮੈਂ ਤਾਂ ਕਹਿੰਦਾ ਤੁਸੀਂ ਵੀ ਕਰੋ।
ਸ਼ਰਮ ਸ਼ਰਮ ਤੇ ਆਉਂਦੀ ਹੋਊਗੀ ਥੋੜੀ ਬਹੁਤੀ।
ਨਹੀਂ ਜੀ ਨਹੀਂ, ਸਾਨੂੰ ਤਾਂ ਨਹੀਂ ਜੀ ਕਦੀ। ਦੇਖੋ ਪੈਸਾ ਸ਼ਰਮ ਨਹੀਂ ਆਉਣ ਦਿੰਦਾ। ਤੁਸੀਂ ਵੀ ਕਰੋ, ਆਓ ਸਾਡੇ ਨਾਲ ਜੁਆਇਨ ਕਰੋ। ਕੀ ਰੱਖਿਆ ਪੋਡਕਾਸਟ ਦੇ ਵਿੱਚ, ਆਓ ਨਜ਼ਾਰੇ ਲਓ।
ਨਾ ਨਾ ਨਾ, ਜੇ ਪੋਡਕਾਸਟ ਦੇ ਵਿੱਚ ਕੁਝ ਹੈਗਾ ਨਹੀਂ ਤੇ ਤੁਸੀਂ ਇੱਥੇ ਕੀ ਲੈਣ ਆਏ?
ਓਹੋ, ਉਹ ਤਾਂ ਅਸੀਂ ਤੁਹਾਡੇ ਕਰਕੇ ਆਏ ਕਿ ਤੁਸੀਂ ਸਾਨੂੰ ਸੱਦਿਆ ਕਿ ਤੁਹਾਨੂੰ ਦੁਨੀਆ ਸਾਹਮਣੇ ਲਿਆਈਏ, ਕਿ ਸਾਡੇ ਬਾਰੇ ਲੋਕਾਂ ਨੂੰ ਪਤਾ ਲੱਗੇ, ਲੋਕੀ ਇਹ ਕੰਮ ਕਰਨ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਦੇਖੋ ਕੰਮ ਤਾਂ ਬਹੁਤ ਵਧੀਆ ਹੈ, ਛੱਡੋ ਬਾਕੀ ਕੰਮ, ਆ ਜਾਓ ਆ ਜਾਓ ਆ ਜਾਓ।
ਵੇਖੋ ਜੀ, ਭੀਖ ਮੰਗ ਕੇ ਕਿਹੜੇ ਲੈਵਲ ਤੇ ਬੰਦਾ ਬੈਠਾ ਆ, ਕਿਹੜੇ ਲੈਵਲ ਤੇ। ਉਹ ਆਈਫੋਨ ਵੀ ਆ ਕੋਲ।
ਹੋ ਹੋ ਹਾਂਜੀ, ਸਟ੍ਰੀਕ ਪਾਣਾ ਨਾ ਡੇਲੀ, ਡੇਲੀ ਸਟ੍ਰੀਕ ਪਾਣਾ ਮੈਂ।
ਓ ਠੀਕ ਹੈ, ਉਹ ਠੀਕ ਹੈ, ਕਿਆ ਬਾਤ ਹੈ, ਚੈਨ ਗਲ ਵਿੱਚ, ਆਈਫੋਨ।
ਹਾਂਜੀ ਹਾਂਜੀ, ਚੈਨ।
ਠੀਕ ਹੈ ਜੀ, ਸ਼ਾਪ ਵੀ ਮਹਿੰਗੀ ਲੱਗੀ ਜਾਂਦੀ ਮੈਨੂੰ।
ਹਾਂਜੀ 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 ਹਾਂਜੀ, ਗਿਫਟ ਹੋਈਆਂ ਮੈਨੂੰ, ਇੱਕ ਮੇਰੀ ਦੋਸਤ ਆ ਭਿਖਾਰਨ, ਉਹ ਸਾਡੇ ਨਾਲ ਹੀ ਹੁੰਦੀ, ਉਹਨੇ ਗਿਫਟ ਕੀਤੀ ਮੈਨੂੰ ਦੋਨੋਂ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸਾਰਾ ਫੋਨ ਵਗੈਰਾ ਸਾਰਾ ਕੁਝ ਭੀਖ ਦੇ ਸਿਰ ਤੇ।
ਫੋਨ ਇਹ ਮੈਂ ਲਿਆ ਥੋੜਾ ਚਿਰ, ਹੁਣ ਨਵਾਂ ਲੈ ਰਿਹਾ ਦੋ, ਆਇਆ ਕਿਹੜਾ 16 ਆਇਆ?
16 ਪ੍ਰੋ ਮੈਕਸ।
ਹਾਂ, ਉਹ ਲੈਣ ਦੀ ਸੋਚ ਰਿਹਾ ਮੈਂ, ਸੋਚ ਰਿਹਾ 2 ਕੁ ਦਿਨ ਭੀਖ ਮੰਗ ਕੇ ਲੈ ਹੀ ਆਉਣਾ ਹੋਰ। ਹਾਂਜੀ, ਆਹ ਤੇ ਮੇਰੇ ਜਸਟ ਫੋਨ ਆ ਰਿਹਾ ਮੈਨੂੰ।
ਠੀਕ ਹੈ ਜੀ। ਓ ਦੇਖੋ ਦੇਖੋ,
ਹਾਂਜੀ, ਹੈਲੋ, ਅੱਜ ਮੈਂ ਪੋਡਕਾਸਟ ਤੇ ਆਇਆ ਹੋਇਆ, ਮੈਂ ਕੱਲ੍ਹ ਆਵਾਂਗਾ ਉਹ ਵਾਲੇ ਅੱਡੇ ਤੇ, ਤੁਸੀਂ ਅੱਜ ਉੱਧਰ ਭੀਖ ਲੈ ਆਇਓ ਸਾਰੇ ਪਾਸੇ। Okay okay, done done, work done, work hard ਪਰ work done. Okay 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 okay, thank you. ਦੋਸਤ ਹੈ ਮੇਰਾ।
ਬੰਦਿਆਂ ਨੂੰ ਕਾਰੋਬਾਰ ਤੇ ਟਾਈਮ ਸਿਰ ਭੇਜਣਾ ਤੁਹਾਡਾ ਕੰਮ ਹੈ।
ਹਾਂਜੀ ਹਾਂਜੀ, ਟਾਈਮ ਸਿਰ। ਦੇਖੋ ਸਾਡੀ ਜਗ੍ਹਾ ਕੋਈ ਹੋਰ ਲੈ ਲੇਗਾ, ਕੰਮ ਖਰਾਬ ਹੁੰਦਾ। ਵੇਖੋ ਆਪਣਾ ਅੱਡਾ ਹੁੰਦਾ ਨਾ।
ਅੱਡੇ ਅੱਡੇ ਮੱਲੇ ਜਾਣਗੇ ਤੁਹਾਡੇ।
ਹਾਂਜੀ, ਅੱਡੇ ਮੱਲੇ ਜਾ ਸਕਦੇ, ਤੁਸੀਂ ਸਮਝਦਾਰ ਬੰਦੇ ਹੋ ਤੁਸੀਂ।
ਕਿਹੜੇ ਕਿੱਦਾਂ, ਮਤਲਬ ਮੈਨੂੰ ਥੋੜਾ ਜਿਹਾ ਸਮਝਾਓ ਵੀ ਮਤਲਬ ਕਿਹੜੇ ਹਿਸਾਬ ਨਾਲ ਬੈਠ ਕੇ ਜਾਂ ਕੁਰਸੀ ਦੇ ਉੱਪਰ ਬੈਠ ਕੇ ਟੇਬਲ ਲਾ ਕੇ ਭੀਖ ਮੰਗਦੇ ਹੋ ਜਾਂ ਥੱਲੇ ਬਹਿ ਕੇ ਮੰਗਦੇ ਹੋ ਭੀਖ?
ਨਹੀਂ ਨਹੀਂ ਜੀ, ਮੈਂ ਦੇਖੋ ਜਿਹੜੀ ਮੇਰੀ ਲੱਤ ਆ ਉਹਨੂੰ ਮੈਂ ਨਾ ਇੱਕ ਕਰ ਲੈਂਦਾ ਆ, ਦੇਖੋ ਇਹਨੂੰ ਲੰਗੀ ਕਰਕੇ ਨਾ, ਤੇ ਉਹ ਮੈਂ ਰੱਖੀ ਹੋਈ ਆ ਦੂਜੇ ਚੱਲਣ ਵਾਲੇ ਨਕਲੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਨਕਲੀ।
ਹਾਂਜੀ, ਉਹ ਫਿਰ ਲੋਕਾਂ ਨੂੰ ਕਹਿੰਦਾ ਜੀ ਮੇਰਾ ਆਪਰੇਸ਼ਨ ਹੋਣ ਵਾਲਾ ਹੈ, 10 20 30 ਜਿੰਨੇ, ਤੇ ਕਈ ਡੋਨੇਸ਼ਨ ਚ 1000 2000।
ਠੀਕ ਹੈ ਜੀ। ਤੁਹਾਨੂੰ 20 20 30 30 ਦੇ ਹਿਸਾਬ ਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਦਿਨ ਦੇ 5 ਤੋਂ 6,000 ਰੁਪਇਆ ਕਮਾ ਲੈਂਦੇ।
ਹਾਂਜੀ, ਵੱਧ ਵੀ ਕਦੀ 10 ਵੀ ਪੈ ਜਾਂਦੀ, ਜਿੱਦਾਂ ਕਿ ਵੱਡੇ ਲੋਕ ਆਉਂਦੇ ਆ, ਕਹਿੰਦੇ ਆ ਕਿ ਤੂੰ ਆਪਰੇਸ਼ਨ ਕਰਾ ਲਾ, ਮੇਰੇ ਕੋਲ 10,000 ਲੈ ਲਾ।
ਮੈਂ ਸੁਣਿਆ ਸਕੈਨਰ ਵੀ ਰੱਖਿਆ ਹੋਇਆ ਤੁਸੀਂ,
ਹਾਂਜੀ, ਸਕੈਨਰ ਹੁੰਦਾ ਮੇਰੇ ਕੋਲ ਪੱਕਾ।
ਤੇ ਲੋਕ ਸਵਾਲ ਨਹੀਂ ਕਰਦੇ ਤੁਹਾਨੂੰ ਵੀ ਮਤਲਬ ਸਕੈਨਰ ਰੱਖਿਆ ਹੋਇਆ ਨਾਲ?
ਨਹੀਂ ਜੀ, ਦੇਖੋ ਲੋਕੀ ਸਵਾਲ ਕਰ ਸਕਦੇ ਨੇ, ਪਰ ਅੱਜ ਤੱਕ ਕੀਤੇ ਨਹੀਂ। ਜਿਹੜੇ ਕਰਦੇ ਨੇ ਅਵਲ ਤੇ ਕੋਈ ਕਹਿੰਦਾ ਨਹੀਂ ਆ। ਵਧੀਆ ਚੱਲ ਰਿਹਾ ਸਾਡਾ ਸਿਸਟਮ, ਜਿੱਦਾਂ ਕੋਈ ਕਰੇ ਆਪਾਂ ਸਕੈਨਰ ਦੇ ਦਈਦਾ, 10-20 ਰੁਪਏ ਆ ਜਾਂਦੇ ਵਧੀਆ ਖਾਤਾ, ਨਾਲੇ ਰੀਚ ਵਧੀ ਹੋਈ ਮੇਰੇ ਖਾਤੇ ਦੀ।
ਓ
3-4 ਲੱਖ ਮੇਰੇ ਖਾਤੇ 'ਚ ਹੈਗਾ ਇਸ ਟਾਈਮ, 3 ਤੋਂ 4 ਲੱਖ ਖਾਤੇ 'ਚ।
ਓ
ਹਾਂਜੀ।
ਠੀਕ ਹੈ ਜੀ। ਵੇਖੋ ਜੀ, ਮੈਂ ਤੇ ਜਿੰਨੀਆਂ ਲਾਹਨਤਾਂ ਪਾਉਣੀਆਂ ਸੀ ਪਾਤੀਆਂ, ਬਾਕੀ ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਜਿੰਨੀਆਂ ਲਾਹਨਤਾਂ ਨੂੰ ਪਾ ਸਕਦੇ ਜੇ ਪਾਓ। ਸਾਡੇ ਚੈਨਲ ਨਾਲ ਜੁੜੇ ਰਹੋ, ਧੰਨਵਾਦ।